ਬਈ ਇਹ ਕਿਹੜੇ ਪਿੰਡ ਦੇ ਆ?
ਹਾਂਜੀ।
ਹੈ ਖੜ ਜਾ, ਕਿਹੜੇ ਪਿੰਡ ਦੇ ਬਕਸੇ ਇਹ ਹੈ? ਕਿਹੜੇ ਪਿੰਡ ਦੇ ਆ ਇਹ? ਮੁਲਾਜ਼ਮ ਕਿੱਥੇ ਆ? ਦੱਸ ਦੱਸ, ਮੁਲਾਜ਼ਮ ਕਿੱਥੇ ਆ?
ਮੁਲਾਜ਼ਮ ਉਹਦੇ ਗਨ ਉਹ ਗਨ।
ਤੁਸੀਂ ਆਏ, ਤੇਰੇ ਕੋਲ ਕਿਆ ਅਥਾਰਟੀ ਹੈ? ਤੂੰ ਇਹ ਖੈਰਪੁਰ ਦੇ ਬਕਸੇ ਆ, ਤੂੰ ਕਿਵੇਂ ਲਿਆ ਸਕਦਾ ਬਾਈ? ਦੱਸ ਮੈਨੂੰ, ਗੱਲ ਕਰ।
ਵੀਰ।
ਹੈਲੋ, ਗੱਲ ਕਰ। ਪ੍ਰਾਈਵੇਟ ਬੰਦਾ ਤੂੰ ਕਿਵੇਂ ਲਿਆ ਸਕਦਾ, ਦੱਸ। ਹੈਲੋ, ਗੱਲ ਕਰ ਬਾਈ ਇੱਧਰ।
ਰੁਕ ਵੀਰ।
ਹਾਂ, ਕਿਵੇਂ ਲਿਆ ਸਕਦਾ, ਦੱਸ।
ਐ ਥੋੜੀ ਪਰਮਿਸ਼ਨ ਤੇ ਬਿਨਾ ਥੋੜੀ ਆ ਸਕਦਾ।
ਨਾ ਨਾ, ਤੁਹਾਡੇ ਉਹ ਸਰ- ਸਰਕਾਰੀ ਬੱਸਾਂ ਕਿੱਥੇ ਤੁਹਾਡੀਆਂ?
ਕਿੱਥੇ ਯਾਰ?
ਪਿੱਛੇ ਥੋੜੀ ਆ ਰਿਹਾ, ਤੁਸੀਂ ਧੱਕਾ ਕਰਦੇ ਹੋ।
ਤਾਂ ਤੇਰਾ ਬੱਸ ਚੜ।
ਨਹੀਂ ਨਹੀਂ, ਸਰਕਾਰੀ ਬੱਸਾਂ ਕਿੱਥੇ ਜਿਹੜੀਆਂ ਲਾਈਆਂ ਹੋਈਆਂ ਸਰਕਾਰ ਨੇ? ਦੱਸ ਦੱਸ, ਗੱਲ ਕਰ ਯਾਰ।
ਬਾਈ ਰੋਕੋ।
ਕਿਵੇਂ ਲਿਆ ਸਕਦੇ ਜੀ ਇਹ ਪ੍ਰਾਈਵੇਟ? ਦੱਸੋ ਜੀ, ਪ੍ਰਾਈਵੇਟ ਬੰਦਾ ਕਿਵੇਂ ਲਿਆ ਸਕਦੇ ਜੀ? ਦੱਸੋ ਸਾਨੂੰ, ਇਹਦੇ ਕੋਲ ਕਿਆ ਅਥਾਰਟੀ ਹੈ ਵੀ ਦੱਸ। ਦੱਸੋ ਜੀ।
ਤੂੰ ਰੁਕ।
ਇਸ ਬੰਦੇ ਕੋਲ ਕਿਆ ਅਥਾਰਟੀ ਲਿਆਉਣ ਦੀ, ਦੱਸੋ।
ਮੈਂ ਜੀ ਖੈਰਪੁਰ ਤੇ ਆਇਆ।
ਖੈਰਪੁਰ
ਮੁਲਾਜ਼ਮ ਮੇਰੇ ਨਾਲ ਹੀ।
ਨਾ ਮੁਲਾਜ਼ਮ ਵੀਰ ਬੱਸ ਚੜ ਕੇ ਬੱਸ ਬੱਸ ਚੜ ਗਿਆ ਮੁਲਾਜ਼ਮ।
ਮੁਲਾਜ਼ਮ ਕਿੱਥੇ ਆ? ਸਰਕਾਰੀ ਬੱਸ ਜਿਹੜੀ ਪਿੰਡ ਗਈ ਵੀ ਆ, ਉਹ ਕਾਹਤੇ ਨਹੀਂ ਲੈ ਕੇ ਆਈ?
ਮੇਰੇ ਨਾਲ ਆ।
ਨਾ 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 ਨਾ, ਇਹ ਗੱਲ ਨਹੀਂ ਹੈ। ਆਏ ਕਿਵੇਂ ਲਿਆ? ਨਾਲ ਕਿਵੇਂ ਆ?
ਐ ਇਕਣਾ ਵੀਰ।
ਆਏ ਨਹੀਂ ਲਿਆ ਸਕਦੇ ਤੁਸੀਂ।
ਬੱਸ ਚੜ ਗਿਆ ਉਹਨਾਂ ਨਾਲ ਦਾ।
ਹਾਂ।
ਕੋਈ ਨਹੀਂ ਯਾਰ, ਕਰਦੇ ਆਪਾਂ।
ਨਹੀਂ ਵੀਰ, ਐਂ
ਨਾ ਨਾ।